ਦੇਖੋ, ਜੋ ਸਵੇਰ ਦੀ ਜਾਂ ਦੋ ਦਿਨਾਂ ਦੀ ਪਹਿਲਾਂ ਦੀ ਕਾਰ ਸੇਵਾ ਚੱਲ ਰਹੀ ਸੀ ਬਾਬਾ ਸੰਤ ਮਹਾਂਪੁਰਸ਼ਾਂ ਦੇ, ਸਤਨਾਮ ਸਿੰਘ ਜੀ ਦੇ, ਆਨੰਦਗੜ੍ਹ ਕਿਲੇ ਵਾਲਿਆਂ ਦੇ ਜੋ ਪੈਰੋਕਾਰ ਇੱਥੇ ਲੱਗੇ ਹੋਏ ਸੀ, ਉਹ ਬੜੀ ਜੱਦੋ-ਜਹਿਦ ਨਾਲ ਆਪਾਂ ਦੇਖ ਰਹੇ ਹਾਂ ਵੀ ਕਿੱਦਾਂ ਉਹਨਾਂ ਨੇ ਸੰਗਤ ਨੂੰ ਜੋੜਿਆ ਤੇ ਅੱਜ ਟਰਾਲੀਆਂ ਵੀ ਤੁਸੀਂ ਸੌ ਤੋਂ ਪਲੱਸ ਪੱਥਰ ਦੀਆਂ ਭਰੀਆਂ ਵਾ। ਇਸ ਵਿਸ਼ੇ ਤੇ ਸਵੇਰੇ ਨਵਾਂ ਸ਼ਹਿਰ ਡਿਸਟ੍ਰਿਕਟ ਦੇ ਡੀਸੀ ਸਾਹਿਬ, ਐਸਐਸਪੀ ਸਾਹਿਬ, ਸਾਰੇ ਅਫਸਰਾਂ ਦੇ ਧਿਆਨ ਹਿੱਤ ਇਹ ਗੱਲ ਲਿਆਂਦੀ ਗਈ ਵੀ ਉੱਥੇ ਅੱਜ ਵੱਡੇ ਪੱਧਰ ਤੇ ਪੱਥਰ ਲਗਾਏ ਜਾਣਗੇ। ਇਸ ਵਿਸ਼ੇ ਤੇ ਮੇਰੀ ਸੰਤ ਸਤਨਾਮ ਸਿੰਘ ਜੀ ਨਾਲ ਵੀ ਗੱਲ ਹੋਈ ਫੋਨ ਤੇ, ਤੇ ਉਸ ਤੋਂ ਬਾਅਦ ਇਸੇ ਸਿਲਸਿਲੇ ਨੂੰ ਹੋਰ ਅੱਗੇ ਵਧਾਉਂਦੇ ਹੋਏ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਪਾਣੀ ਦਾ ਵਹਾਅ ਆ, ਉਹਨੂੰ ਦੋ ਕਿਲੋਮੀਟਰ ਤੋਂ ਡਰੇਨ ਦੇ ਰੂਪ ਦੇ ਕੇ ਇਹਨੂੰ ਪਾਣੀ ਨੂੰ ਅੱਗੇ ਵਧਾਇਆ ਜਾਵੇ ਪਰ ਇੱਥੋਂ ਸੰਗਤ ਦਾ ਇਹ ਬਾਰ-ਬਾਰ ਫੋਨ ਜਾਣਾ ਵੀ ਸਾਡਾ ਕੰਮ ਰੋਕਿਆ ਗਿਆ, ਤਲਖੀ ਵੀ ਵਧੀ, ਪਰ ਇਹ ਇਸ ਤਰ੍ਹਾਂ ਦੀ ਪੋਜੀਸ਼ਨ ਆਂਦੀ ਕਿਉਂ ਆ?
ਜੀ।
ਅਸੀਂ ਤਾਂ ਇਹ ਪੁੱਛਣਾ, ਸਵਾਲ ਕਰਨਾ ਚਾਹੁੰਦੇ ਆ ਤੇ ਸਾਨੂੰ ਜੋ ਲੱਗਦਾ ਇਹ ਕੇਵਲ ਤੇ ਕੇਵਲ ਇੱਕ ਕ੍ਰੈਡਿਟ ਵਾਰ ਲੱਗੀ ਉਹ ਆ। ਸਾਨੂੰ ਅਸੀਂ ਹੱਥ ਜੋੜ ਕੇ ਅਸੀਂ ਸਾਰੇ ਹੀ ਸਿਆਸੀ ਪਾਰਟੀਆਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਆ ਵੀ ਸਾਨੂੰ ਇਸ ਚੀਜ਼ ਤੋਂ ਬਖਸ਼ਿਆ ਜਾਵੇ। ਆਮ ਲੋਕ ਲੱਗੇ ਹੋ ਆ, ਪ੍ਰਸ਼ਾਸਨ ਲੱਗੇ ਹੋ, ਅਸੀਂ ਸਾਰੇ ਪ੍ਰਸ਼ਾਸਨ ਦਾ ਸਤਿਕਾਰ ਕਰਦੇ ਆ, ਥੱਲੇ ਦੇ ਅਫਸਰ ਤੋਂ ਲੈ ਕੇ ਡੀਸੀ ਸਾਹਿਬ ਤੱਕ, ਇੱਥੋਂ ਤੱਕ ਕਿ ਜਿਹੜੇ ਚੰਡੀਗੜ੍ਹ ਅਫਸਰ ਸਾਹਿਬਾਨ ਵੀ ਬੈਠੇ ਜਿਨ੍ਹਾਂ ਦੇ ਧਿਆਨ ਹਿੱਤ ਇਹ ਸਾਰਾ ਕੁਝ ਚੱਲ ਰਿਹਾ। ਅਸੀਂ ਇਹ ਵੀ ਅਪੀਲ ਕਰਾਂਗੇ ਵੀ ਠੇਕੇਦਾਰ ਜਿਹੜਾ।